ਬਹੁਤ ਬਹੁਤ ਮੁਬਾਰਕਾਂ ਮੇਲੇ ਵੱਲੋਂ, ਸਾਰੀ ਅ, ਸਾਡੀ ਪ੍ਰਬੰਧਕ ਕਮੇਟੀ ਵੱਲੋਂ, ਅ, ਸਾਰੀ ਸਾਧ ਸੰਗਤ ਜੀ ਨੂੰ, ਜਿਹਦੇ ਅ, ਇੱਥੇ ਮੇਲਾ ਹਰ ਸਾਲ ਦੀ ਤਰ੍ਹਾਂ ਹੁੰਮ ਹੁਮਾ ਕੇ ਇਸ ਸਾਲ ਵੀ ਬਹੁਤ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਤੇ ਬਹੁਤ ਅ, ਬਹੁਤ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਹੈ ਤੇ- ਤੇ ਸਾਰਿਆਂ ਨੂੰ ਅਪੀਲ ਹੈ ਕਿ ਅ, ਹੁੰਮ ਹੁਮਾ ਕੇ ਪਹੁੰਚੋ ਤੇ ਰਾਤ ਦਾ ਪ੍ਰੋਗਰਾਮ ਜਿਹਦੇ ਵਿੱਚ ਸਿੰਗਰ ਵੀ ਅ, ਬਹੁਤ ਹੁੰਮ ਹੁਮਾ ਕੇ ਆ ਰਹੇ ਨੇ ਤੇ ਵੱਧ ਤੋਂ ਵੱਧ ਇਕੱਠ ਕਰਨ ਦੀ। ਪੁਸ਼ਤਾ ਤੋਂ ਹੀ ਚੱਲਦਾ।
ਸੰਗਤਾਂ ਦੀ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਹੁੰਦੇ ਨੇ।
ਹਾਂਜੀ।
ਇਸ ਸੰਗਤਾਂ ਦੇ ਵਾਸਤੇ ਕੰਮ ਕਿਹੜੇ
ਹਾਂਜੀ, ਬਸ ਸੰਗਤਾਂ ਵੱਲੋਂ ਬਹੁਤ ਸ਼ਰਧਾ ਹੋ ਰਹੀ ਆ, ਗਾਂਹ ਤੋਂ ਗਾਂਹ, ਅੱਗੇ ਤੋਂ ਅੱਗੇ ਬਹੁਤ ਵੱਡਾ ਮੇਲਾ ਹੋਈ ਜਾ ਰਿਹਾ ਹੈ ਤੇ ਬਾਬੇ ਦੀ ਮਿਹਰ ਆ ਜੀ ਪੂਰੀ, ਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੋ ਤੇ ਆਪਣਾ ਯੋਗਦਾਨ ਪਾਓ।
ਠੀਕ ਹੈ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਯੂਥ ਸੁਣ ਰਿਹਾ, ਦੇਖ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹੀ ਆ ਜੀ, ਬ- ਅ, ਨਸ਼ਿਆਂ ਤੋਂ ਬਚੋ ਤੇ ਪੀਰਾਂ ਦੇ ਦਰ ਅ, ਆਵੋ ਤੇ ਸ਼ਰਧਾ ਭਾਵਨਾ ਨਾਲ ਸਾਰੇ ਆਪਣਾ।
ਪੰਜਾਬ ਦੇ ਉੱਭਰਦੇ ਕਲਾਕਾਰ ਸਰਫੂਸਾ ਸਿੰਘ ਤੇ ਬੀਬੀ ਰਣਵੀਰ ਕੌਰ, ਸਾਡੇ ਦੀਪ ਨੂਰਮਹਿਲ ਤੇ ਕੁਲਵਿੰਦਰ ਖਹਿਰਾ ਜੀ।
ਐਨਆਰਆਈ ਵੀਰਾਂ ਵੱਲੋਂ ਜੀ ਕਿੱਦਾਂ ਦਾ ਸਹਿਯੋਗ ਮਿਲਦਾ ਹੈ?
ਬਹੁਤ ਜੀ, ਸਾਬੇ ਵੀਰ ਕੰਨਿਆ ਵਾਲਾ, ਅਨੀਤਾ ਭੈਣ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਜੀ। ਇਹਨਾਂ ਦਾ ਸਾਨੂੰ ਬਹੁਤ ਯੋਗਦਾਨ। ਹੋਰ ਬੱਲੀ ਮਾਲੜੀ ਤੋਂ, ਮਾਲ- ਮਾਲੜੀ ਕਲਾਂ ਤੋਂ ਸਾਰੀ ਫੈਮਿਲੀ, ਗਿੱਲ ਪਰਿਵਾਰ ਸਾਡੀ ਬਹੁਤ ਸਪੋਰਟ ਜੀ। ਇਹਨਾਂ ਦਾ ਬਹੁਤ ਧੰਨਵਾਦ ਰਿਣੀ ਕਰਦੇ ਆ ਜੀ।
ਨੌਜਵਾਨ ਪੀੜ੍ਹੀ।
ਕੀ ਮੈਸੇਜ ਦਿੰਦੇ ਹੋ?
ਨੌਜਵਾਨ ਪੀੜ੍ਹੀ ਜੀ ਆਪਣੇ ਨਸ਼ਿਆਂ ਤੋਂ ਬਚਣ ਜੀ, ਆਪਣੀ ਸਿਹਤ ਦਾ ਖਿਆਲ ਰੱਖਣ, ਐਨ ਜਿੰਮ ਜੁਮ ਲਾਉਣ, ਐਨ ਤਕੜੇ ਮੋਟੇ ਡਾਢੇ ਹੋਣ ਜੀ, ਬਾਕੀ ਨਸ਼ਿਆਂ ਤੋਂ ਬਚਾ ਰੱਖਣ ਜੀ ਆਪਣਾ। ਬਾਬੇ ਠਾਕਰ ਦਾਸ ਦਾ ਉਹ ਸਾਚੇ ਦਰਬਾਰ ਕੀ ਜੈ। ਬਾਕੀ ਫੇਰ ਦੁਬਾਰਾ ਤੋਂ ਅਸੀਂ ਅਨੀਤਾ ਭੈਣ ਦਾ, ਮਾਲੀ ਪਰਿਵਾਰ ਦਾ, ਅਨੀਤਾ ਅਨੀਤਾ ਭੈਣ ਸਭਾ ਕੰਨਿਆ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਵਰਤਾ ਦੇਵਾਂਗੇ
ਰਾਤ ਨੂੰ ਸਵੇਰ ਮੈਂ ਤਾਂ ਰਾਤ ਨੂੰ ਵਰਤਾ ਬੱਲੀ ਭਾਜੀ ਆਓ।
ਸਾਰਿਆਂ ਨੂੰ। ਹਾਂਜੀ, ਆਜੋ। ਹਾਂਜੀ, ਜਲਦੀ ਭਾਈ।
ਚਲੋ ਓਕੇ।
ਚੱਲ ਵੀ ਤੂੰ ਵੀ ਬਣਾ।
ਸਹੀ ਹੈ, ਸਹੀ ਹੈ ਕਿ ਅਗਲੇ ਜਲੇਬੀਆਂ ਭਰ।
ਮੈਂ ਤੁਹਾਡੇ ਦੋ ਇਹਨਾਂ ਨੇ ਪੁੱਛ ਕੇ ਕਿੰਨੇ ਜਾਣੇ ਆ।